ਫਿਲੌਰ ਅੱਠ ਦਸੰਬਰ ਸਤਲੁਜ ਦਰਿਆ ਕੰਢੇ ਟੋਲ ਪਲਾਜ਼ਾ ਵਿਖੇ ਸਮੂਹ ਕਿਸਾਨ ਜਥੇਬੰਦੀਆਂ ਦੀ ਸਾਂਝੀ ਭਾਰਤ ਬੰਦ ਵਿਸ਼ਾਲ ਰੈਲੀ ਕੱਢੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਕਿਸਾਨ ਅਤੇ ਹਮਾਇਤੀ ਪੁੱਜੇ ਅਤੇ ਕੇਂਦਰ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਤੇ ਕਿਹਾ ਕਿ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨ ਸਰਕਾਰ ਨੂੰ ਵਾਪਸ ਲੈਣੇ ਪੈਣਗੇ, ਅਸੀਂ ਸਾਰੇ ਇੱਕ ਮੁੱਠ ਹਾਂ। ਇਸ ਮੌਕੇ ਤੇ ਪੱਤਰਕਾਰ ਨਾਲ ਗੱਲ ਕਰਦਿਆਂ ਸਰਦਾਰ ਹਰਮੀਤ ਸਿੰਘ ਕਾਦੀਆਂ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਕਿਹਾ ਕਿ ਮੋਦੀ ਸਰਕਾਰ ਨੂੰ ਤਿੰਨ ਆਰਡੀਨੈਂਸ ਵਾਪਸ ਲੈਣੇ ਪੈਣਗੇ। ਅਸੀਂ ਇਸ ਮੰਗ ਤੋਂ ਘੱਟ ਹੋਰ ਕੋਈ ਵੀ ਗੱਲ ਨਹੀਂ ਮੰਨਾਂਗੇ। ਜੇਕਰ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਕਾਨੂੰਨ ਵਾਪਸ ਨਹੀਂ ਲਏ ਗਏ ਤਾਂ ਕਿਸਾਨਾਂ ਦਾ ਸੰਘਰਸ਼ ਜਾਰੀ ਰਹੇਗਾ, ਇਸ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। ਉਹਨਾਂ ਸਮੂਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਉਹ ਸੜਕਾਂ ਤੇ ਬੈਠੇ ਹਨ, ਜਿੱਤ ਕਿਸਾਨਾਂ ਦੀ ਹੀ ਹੋਵੇਗੀ। ਇਸ ਮੌਕੇ ਤੇ ਹਰਜੀਤ ਸਿੰਘ, ਬੀਬੀ ਕੁਲਵਿੰਦਰ ਕੌਰ, ਸਵਰਨ ਸਿੰਘ ਅਕਲਪੁਰ, ਪ੍ਰਿਥਵੀਪਾਲ ਖਹਿਰਾ, ਲਖਵਿੰਦਰ ਸਿੰਘ ਮੋਤੀਪੁਰ, ਜਰਨੈਲ ਸਿੰਘ ਮੋਤੀਪੁਰ, ਬਲਵੀਰ ਸਿੰਘ ਅਤੇ ਭਾਰੀ ਗਿਣਤੀ ਵਿੱਚ ਕਿਸਾਨ, ਨੌਜਵਾਨ ਅਤੇ ਬੀਬੀਆਂ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਸੀ ਕਿ ਕਿਸਾਨੀ ਦਾ ਦੇਸ਼ ਆ, ਜਿਹੜਾ ਸਾਡਾ ਦੇਸ਼ ਆ ਉਹ ਖੇਤੀ ਤੇ ਨਿਰਭਰ ਆ। ਸਾਡੇ ਸਕੂਲ ਟੀਚਰ ਦੱਸ ਰਹੇ ਸੀ ਕਿ ਜਿਹੜਾ ਦੇਸ਼ ਆ ਉਹ ਕਿਸਾਨੀ ਦੇ ਸਿਰ ਤੇ ਜਿਉਂਦਾ ਆ, ਪਰ ਅੱਜ ਸਾਡੇ ਸਕੂਲਾਂ ਦੀ ਜਿਹੜੀ ਪੜ੍ਹਾਈ ਆ ਉਹਦੇ ਵਿੱਚ ਕੀ ਦੱਸਿਆ ਜਾਂਦਾ ਕਿ ਅੱਜ ਸਾਡਾ ਦੇਸ਼ ਅੰਧ ਵਿਸ਼ਵਾਸ ਦੇ ਉੱਤੇ ਜੀਂਦਾ, ਅੰਧ ਵਿਸ਼ਵਾਸ ਦੇ ਉੱਤੇ ਨਿਰਭਰ ਆ। ਅਸੀਂ
ਉੱਥੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਕਿਸਾਨ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਨਸ਼ੇੜੀ ਇਹ ਕਹਿੰਦੇ ਸੀ ਇਹਨਾਂ ਸਰਕਾਰਾਂ ਨੇ, ਉਹ ਜਵਾਨੀ ਸਾਡੀ ਗਾਲਣ ਦੀ ਕੋਸ਼ਿਸ਼ ਕੀਤੀ। ਅੱਜ ਜਿਹੜਾ ਅੱਜ ਬਹੁਤ ਵੱਡਾ ਨੌਜਵਾਨ ਤਬਕਾ ਜਿਹੜਾ ਆ ਉਹ ਕਿਸਾਨੀ ਦੇ।
ਹਾਂਜੀ, ਮੇਰਾ ਨਾਮ ਕ੍ਰਿਸ਼ਨਾ ਕੁਮਾਰੀ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਆਈਟੀਯੂ ਦੀ ਮੈਂ ਮੀਤ ਪ੍ਰਧਾਨ ਪੰਜਾਬ ਦੀ। ਤੇ ਅੱਜ ਜਿਹੜਾ ਅ, ਭਾਰਤ ਬੰਦ ਦਾ ਸੱਦਾ ਆ, ਉਹਨੂੰ ਸਫਲ ਕਰਨ ਲਈ ਆਂਗਨਵਾੜੀ ਅ, ਮੁਲਾਜ਼ਮ ਯੂਨੀਅਨ ਪੰਜਾਬ, ਆਲ ਇੰਡੀਆ ਦੀ ਆਲ ਆਂਗਨ ਅ, Worker helper federation C I T U ਦੇ ਸੱਦੇ ਤੇ ਅਸੀਂ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਕਿਸਾਨ ਜਿਹੜੇ ਆ ਉਹ ਸੰਘਰਸ਼ ਕਰ ਰਹੇ ਆ, ਉਹਨਾਂ ਸਾਰੇ ਹੀ ਸੰਘਰਸ਼ਾਂ ਦੇ ਵਿੱਚ ਸਾਡੀਆਂ ਭੈਣਾਂ ਮੋਹਰਲੀਆਂ ਕਤਾਰਾਂ ਦੇ ਵਿੱਚ ਜਿਹੜਾ ਉਹ ਸਮਰਥਨ ਦੇ ਰਹੀਆਂ, ਔਰ ਜਿੰਨੀ ਦੇਰ ਤੱਕ ਇਹ ਸੰਘਰਸ਼ ਚੱਲਦਾ ਰਹੂਗਾ ਉਨੀ ਦੇਰ ਤੱਕ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਤੋਂ ਅੱਗੇ ਹੋ ਕੇ ਜਿਹੜਾ ਉਹ ਸੰਘਰਸ਼ ਜਿਹੜਾ ਉਹਦੇ ਵਿੱਚ ਹਿੱਸਾ ਪਾਵਾਂਗੇ।
ਬਿਲਕੁਲ ਜੀ, ਸਾਰੀ ਸੰਗਤ ਨੂੰ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਭਾਰਤ ਦੇ ਵਿੱਚ ਮੋਦੀ ਸਰਕਾਰ ਵੱਲੋਂ ਆਰਡੀਨੈਂਸ ਜਾਰੀ ਕੀਤੇ ਗਏ ਆ, ਇਹ ਸਾਰਾ ਕੰਮ ਉਸ ਦੇ ਵਿਰੋਧ ਵਿੱਚ ਕੀਤਾ ਗਿਆ ਵੀ ਆਰਡੀਨੈਂਸ ਜਿਹੜੇ ਕੀਤੇ ਗਏ ਉਹ ਸਾਰੇ ਕੈਂਸਲ ਕੀਤੇ ਜਾਣ। ਇਹ ਲੋਕ ਮਾਰੂ ਨੀਤੀਆਂ ਜਿਹੜੀਆਂ ਅੱਜ ਕਿਸਾਨਾਂ ਤੇ, ਮਜ਼ਦੂਰ ਵਰਗ ਤੇ, ਹਰ ਵਪਾਰੀ ਵਰਗ ਤੇ ਇਹਨੇ ਲਾਗੂ ਕੀਤੀਆਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਇਹਦੇ ਵਾਸਤੇ ਅੱਜ ਸਮੁੱਚੇ ਭਾਰਤ ਨੂੰ ਬੰਦ ਦਾ ਸੱਦਾ ਦਿੱਤਾ ਗਿਆ। ਇਹ ਕੇਵਲ ਉਹਨੂੰ ਇੱਕ ਦਿਖਾਵਾ ਵੀ ਇਹ ਇਕੱਲੇ ਪੰਜਾਬ ਦਾ ਕਿਸਾਨ ਨਹੀਂ, ਸਮੁੱਚਾ ਭਾਰਤ ਇਸ ਚੀਜ਼ ਦਾ ਵਿਰੋਧ ਕਰਦਾ ਤੇ ਤੁਹਾਨੂੰ ਇਹ ਜਿਹੜੇ ਆਰਡੀਨੈਂਸ ਕੀਤੇ ਆ ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਤਾਂ ਹੀ ਕਿਸਾਨੀ ਤੇ ਜੋ ਮਜ਼ਦੂਰ ਆ ਬਚ ਸਕਦਾ। ਅੱਜ ਜਿੰਨਾ ਵੀ ਭਵਿੱਖ ਜੇ ਅੱਜ ਤੁਸੀਂ ਰੋਟੀ ਖਾ ਰਹੇ ਹੋ ਤੇ ਉਹ ਵੀ ਕਿਸਾਨ ਨੇ ਖੇਤ ਵਿੱਚ ਕਿਰਤ ਕੀਤੀ ਹੈ। ਜੇ ਤੁਸੀਂ ਘਰਾਂ ਵਿੱਚ ਕੋਈ ਕਹਿੰਦਾ ਮੈਂ ਰੋਟੀ ਨਹੀਂ ਖਾਂਦਾ, ਮੈਂ ਤੇ ਚੌਲ ਖਾਂਦਾ, ਤੇ ਉਹ ਚੌਲ ਵੀ ਕਿਸਾਨ ਨੇ ਪੈਦਾ ਕੀਤਾ। ਜੇ ਕੋਈ ਕਹਿੰਦਾ ਮੈਂ ਚੌਲ ਨਹੀਂ ਖਾਂਦਾ, ਮੈਂ ਤੇ ਜੂਸ ਪੀਂਦਾ, ਉਹ ਫਲ ਵੀ ਜਿਹੜੇ ਆ ਉਹ ਵੀ ਕਿਸਾਨ ਨੇ ਖੇਤਾਂ ਵਿੱਚ ਪੈਦਾ ਕੀਤੇ ਹੈ। ਜੇ ਕੋਈ ਅਮਰੂਦ ਖਾ ਰਿਹਾ, ਜੇ ਕੋਈ ਸੰਤਰਾ ਖਾ ਰਿਹਾ, ਜੇ ਕੋਈ ਸੇਬ ਖਾ ਰਿਹਾ, ਤੇ ਉਹ ਵੀ ਖੇਤ ਵਿੱਚ ਹੀ ਪੈਦਾ ਹੋਇਆ ਤੇ ਕਿਸਾਨ ਨੇ ਮਿਹਨਤ ਕਰਕੇ ਪੈਦਾ ਕਰਕੇ ਤੁਹਾਡੇ ਘਰਾਂ ਤੱਕ ਪਹੁੰਚਾਇਆ। ਇਹ ਕਿਤੇ ਅੰਦਰ ਨਹੀਂ ਲੱਗਦੇ। ਇਸ ਕਰਕੇ ਜੇ ਤੁਸੀਂ ਮੋਦੀ ਸਾਹਿਬ ਸੁਣਦੇ ਹੋ ਤੇ ਜੇ ਤੁਸੀਂ ਬਦਾਮ ਖਾਂਦੇ ਹੋ, ਕਾਜੂ ਖਾਂਦੇ ਹੋ, ਤੇ ਉਹ ਵੀ ਕਿਸਾਨ ਨੇ ਖੇਤ ਵਿੱਚ ਉਗਾਏ ਤੇ ਉਹ ਵੀ ਖੇਤਾਂ ਵਿੱਚੋਂ ਪੈਦਾ ਹੋਏ, ਉਹਨੂੰ ਵੀ ਕਿਸਾਨ ਨੇ ਪੈਦਾ ਕੀਤਾ। ਇਸ ਕਰਕੇ ਬੇਨਤੀ ਹੈ, ਇਹ ਜਿਹੜੀ ਕਿਸਾਨੀ ਹੈ ਇਹਨੂੰ ਖਤਮ ਨਾ ਕਰੋ। ਜਿਹੜੇ ਤੁਸੀਂ ਆਰਡੀਨੈਂਸ ਜਾਰੀ ਕੀਤੇ ਹੈ, ਇਹਨਾਂ ਆਰਡੀਨੈਂਸਾਂ ਨੂੰ ਖਤਮ ਕਰਕੇ ਜੇਕਰ ਤੁਸੀਂ ਸਮੁੱਚੇ ਦੇਸ਼ ਨੂੰ ਜਿੱਤਣਾ ਚਾਹੁੰਦੇ ਹੋ, ਸਾਰੇ ਦੇਸ਼ ਤੇ ਆਪਣਾ ਰਾਜ ਚਾਹੁੰਦੇ ਹੋ, ਤੇ ਰਾਜ ਜਿਹੜਾ ਆ ਡੰਡੇ ਨਾਲ ਨਹੀਂ ਹੁੰਦਾ। ਰਾਜ ਨੂੰ ਕਮਾਉਣ ਵਾਸਤੇ ਸਤਿਗੁਰੂ ਬਾਣੀ ਵਿੱਚ ਲਿਖਦੇ ਆ, ਕਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਜੇ ਜਦ ਜੱਗ ਨੂੰ ਜਿੱਤਣਾ ਤੇ ਪਹਿਲਾਂ ਆਪਣੇ ਮਨ ਨੂੰ ਜਿੱਤ, ਮਨ ਨੂੰ ਜਿੱਤ ਕੇ ਫਿਰ ਜੱਗ ਨੂੰ ਜਿੱਤਣ ਵਾਸਤੇ ਤੁਰੀ। ਤੇ ਜੇ ਤੂੰ ਅੱਜ ਜੱਗ ਜਿੱਤਣਾ ਚਾਹੁੰਦਾ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰ ਦੇ, ਇਹਨਾਂ ਨੂੰ ਆਰਡੀਨੈਂਸਾਂ ਨੂੰ ਖਤਮ ਕਰ ਦੇ, ਤਾਂ ਤੇਰਾ ਸਮਾਜ ਵਿੱਚ ਬਹੁਤ ਸਤਿਕਾਰ ਹੋਵੇਗਾ। ਨਹੀਂ ਤੇ ਤੁਸੀਂ ਦੇਖ ਰਹੇ ਹੋ ਜਿਵੇਂ ਵਿਰੋਧ ਹੁੰਦਾ, ਜੇ ਇੱਦਾਂ ਸਮੁੱਚਾ ਭਾਰਤ ਵਿਰੋਧ ਤੇ ਜੁੜ ਗਿਆ ਤੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਹੈ ਤਹਿਸ ਨਹਿਸ ਹੋ ਜਾਣੀ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਅੱਜ ਤੱਕ ਸਾਰਾ ਕਿਸਾਨ ਸ਼ਾਂਤੀ ਨਾਲ ਬੈਠਾ ਪ੍ਰਦਰਸ਼ਨ ਕਰ ਰਿਹਾ, ਹਾਂ ਸਰਕਾਰ ਕਹਿ ਰਹੀ ਹੈ ਸੋਧ ਕਰਾਂਗੇ, ਪਰ ਸੋਧ ਦੇ ਨਾਲ ਇਹ ਸੂਤ ਨਹੀਂ ਆਉਣਾ। ਜਿੰਨਾ ਤੱਕ ਇਹ ਰੱਦ ਨਹੀਂ ਹੁੰਦਾ, ਉਨਾ ਤੱਕ ਇਹ ਜਿਹੜਾ ਸੰਘਰਸ਼ ਜਾਰੀ ਰਹਿਣਾ। ਇਹ ਭਾਵੇਂ ਇਹ ਪੰਜਾਬ ਕਿਸਾਨ ਯੂਨੀਅਨ ਆ, ਭਾਵੇਂ ਭਾਰਤ ਦੀਆਂ ਕਿਸਾਨ ਯੂਨੀਅਨ, ਉੱਥੇ ਸਾਰਾ ਧਾਰਮਿਕ ਤੇ ਰਾਜਨੀਤਿਕ ਜਿੰਨੇ ਵੀ ਆਗੂ ਆ ਸਾਰੇ, ਉਹ ਵੀ ਹੁਣ ਇਹਦੇ ਨਾਲ ਜੁੜ ਗਿਆ। ਹਰ ਵਰਗ ਭਾਰਤ ਦਾ ਨਾਲ ਜੁੜ ਗਿਆ। ਵਿਦੇਸ਼ ਵਿੱਚ ਵਸੇ ਉੱਥੇ ਦੇ ਮੰਤਰੀ ਵੀ ਸਾਡੇ ਨਾਲ ਜੁੜ ਗਏ ਆ ਵੀ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਗਲਤ ਹੋ ਰਿਹਾ, ਇਹਨੂੰ ਖਤਮ ਕਰਨਾ ਚਾਹੀਦਾ। ਤੇ ਜੇਕਰ ਬਾਹਰਲੀਆਂ ਸਰਕਾਰਾਂ ਕਹਿ ਰਹੀਆਂ ਤੇ ਮੋਦੀ ਸਾਹਿਬ ਜੇ ਸੁਣਦੇ ਹੋ ਤੇ ਤੁਸੀਂ ਇਹਨੂੰ ਖਤਮ ਕਰੋ ਤੇ ਸਮੁੱਚੇ ਲੋਕਾਂ ਦਾ ਦਿਲ ਜਿੱਤੋ, ਤਾਂ ਜੋ ਤੁਹਾਨੂੰ ਇਹ ਜਿਹੜਾ ਰਾਜ ਮੁਬਾਰਕ ਹੋਵੇ। ਨਹੀਂ ਤੇ ਇਹ ਬਹੁਤਾ ਲੰਬਾ ਸਮਾਂ ਨਹੀਂ ਚੱਲਦਾ, ਡੰਡਾ ਇਹ ਖਤਮ ਹੋ ਜਾਣਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸ਼ਾਂਤੀ ਨਾਲ ਜਿਹੜਾ ਅੰਦੋਲਨ ਚੱਲ ਰਿਹਾ ਇਹਨੂੰ ਇਸ ਤਰ੍ਹਾਂ ਚਲਾਓ। ਇਹ ਛੇਤੀ ਖਤਮ ਹੋਣ ਵਾਲਾ ਨਹੀਂ, ਟਾਈਮ ਲੱਗੂਗਾ, ਪਰ ਜਦੋਂ ਵੀ ਆਪਾਂ ਕਿਸੇ ਕਾਰਜ ਨੂੰ ਮਹਾਰਾਜ ਅੱਗੇ ਬੇਨਤੀ ਕਰਕੇ ਤੁਰੀਏ, ਉਹ ਕਦੀ ਅਧੂਰਾ ਨਹੀਂ ਰਹਿੰਦਾ, ਉਹ ਸਫਲ ਹੁੰਦਾ ਹੈ। ਤੇ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ ਤੇ ਇਸ ਸਮਾਜ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਇਹ ਜਿਹੜੀਆਂ ਜੁਝਾਰੂ ਜਥੇਬੰਦੀਆਂ ਦੇਸ਼ ਵਾਸਤੇ, ਕੌਮ ਵਾਸਤੇ ਸੰਘਰਸ਼ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ। ਮੈਂ
ਜਾਤ ਪਾਤ ਦੇ ਕੋਡ ਨੂੰ ਵੰਡਦੇ ਹੋ ਜੇਕਰ ਤੁਸੀਂ ਜਿੱਤ ਪ੍ਰਾਪਤ ਕਰਨੀ ਹੈ। ਸਤਿ ਸ੍ਰੀ ਅਕਾਲ। ਅੱਜ ਜੇ ਆਪਾਂ ਗੱਲ ਕਰੀਏ, ਝਾਤੀ ਮਾਰੀਏ, ਹਰ ਇੱਕ ਜ਼ਿਮੀਂਦਾਰ ਭਰਾ ਖੇਤੀਬਾੜੀ ਦਾ ਕੰਮ ਕਰਦਾ ਹੈ, ਸਭ ਕਿਸਾਨ ਹੈ। ਪਰ ਮੈਂ ਬੇਨਤੀ ਕਰਾਂਗਾ, ਦਾਸ ਕੱਲ ਦਿੱਲੀ ਪਹੁੰਚਿਆ ਪੂਰੇ ਸੰਤ ਸਮਾਜ ਨੂੰ ਲੈ ਕੇ ਸਟੇਜ ਤੇ, ਜੋ ਕਿ ਇਕੱਤੀ ਜਥੇਬੰਦੀਆਂ ਦੀ ਗੱਲ ਕੀਤੀ ਜਾਂਦੀ ਹੈ। ਦਾਸ ਨੇ ਸੱਦ ਕੀਤਾ ਵੀ ਇਹਨਾਂ ਦਾ ਧੰਨ ਆ, ਬੋਲਬਾਲਾ ਧੰਨ ਆ ਇਹਨਾਂ ਦੀ ਕਮਾਈ, ਤੇ ਦਾਸ ਵੀ ਸਭਾ ਵੱਲੋਂ ਇਹਨਾਂ ਮੂਹਰੇ ਸਿਰ ਝੁਕਦਾ ਹੈ, ਸਲਾਮ ਕਰਦਾ ਹੈ, ਜੋ ਕਿ ਇੰਨੀ ਦੁਨੀਆ ਨੂੰ ਪਿਆਰ ਸਤਿਕਾਰ ਦੇ ਨਾਲ ਪਿਆਰ ਦਾ ਸਬੂਤ ਦੇ ਰਹੇ ਹੈ। ਨਹੀਂ ਤਾਂ ਸਾਡੇ ਬੰਦਿਆਂ ਦੇ ਵਿੱਚ ਇਹ ਬੜੀ ਘਾਟ ਹੁੰਦੀ ਹੈ।